ਦੋਸਤੋ, ਸਵਾਗਤ ਹੈ ਦੂਸਰੇ ਚੈਪਟਰ ਦੇ ਰਿਵੀਜ਼ਨ ਦੇ ਵਿੱਚ। ਚੈਪਟਰ ਦਾ ਨਾਮ ਹੈ ਕਾਨੂੰਨ ਅਤੇ ਨਿਆਂ। ਸ਼ੁਰੂ ਕਰਦੇ ਹਾਂ ਪਹਿਲੇ ਪ੍ਰਸ਼ਨ ਤੋਂ। ਪਹਿਲਾ ਪ੍ਰਸ਼ਨ ਹੈ, ਕਾਨੂੰਨ ਨੂੰ ਅੰਗਰੇਜ਼ੀ ਰੋਮਨ ਵਿੱਚ ਕੀ ਆਖਦੇ ਹਨ? ਤੇ ਆਪਾਂ ਨੂੰ ਪਤਾ ਹੈ, ਇਸ ਨੂੰ ਅੰਗਰੇਜ਼ੀ ਰੋਮਨ ਲਿਪੀ ਵਿੱਚ ਲਾ, LAW, ਲਾ ਆਖਦੇ ਹਨ। LAW, ਲਾ। ਲਾ ਦਾ ਮਤਲਬ ਹੁੰਦਾ ਕਾਨੂੰਨ। ਕਾਨੂੰਨ ਦੀਆਂ ਕਿਸ ਆਧਾਰ ਤੇ ਕਿੰਨੀਆਂ ਕਿਸਮਾਂ ਹੋ ਸਕਦੀਆਂ ਹਨ? ਤੇ ਕਾਨੂੰਨ ਦਾ ਨਿਰਮਾਣ ਸੰਸਥਾਤਮਕ ਰੂਪ ਅਤੇ ਖੇਤਰ ਦੇ ਆਧਾਰ ਤੇ ਕੀਤਾ ਜਾਂਦਾ ਹੈ। ਮੁੱਖ ਰੂਪ ਵਿੱਚ ਦੋ ਤਰ੍ਹਾਂ ਦੇ ਹੁੰਦੇ ਹਨ, ਸਰਵਜਨਕ ਕਾਨੂੰਨ ਤੇ ਵਿਅਕਤੀਗਤ ਕਾਨੂੰਨ, ਯਾਨੀ ਕਿ ਆਮ ਲੋਕਾਂ ਲਈ ਕਾਨੂੰਨ ਤੇ ਵਿਅਕਤੀਗਤ ਕਾਨੂੰਨ। ਤੇ ਵਿਅਕਤੀਗਤ ਹੋ ਗਿਆ ਇੰਡੀਵਿਜੂਅਲ, ਇਹ ਹੋ ਗਿਆ ਪਬਲਿਕ, ਠੀਕ ਹੈ, ਲਾਅ। ਅਗਲਾ ਪ੍ਰਸ਼ਨ ਹੈ, ਕਾਨੂੰਨ ਦੇ ਵਰਗੀਕਰਨ ਨਾਲ ਸੰਬੰਧਿਤ ਤਿੰਨ ਵਿਚਾਰਕਾਂ ਦੇ ਨਾਮ ਲਿਖੋ। ਵਿਚਾਰਕਾਂ ਦੇ ਨਾਮ ਲਿਖੋ, ਇੱਥੇ ਆਉਣਾ ਚਾਹੀਦਾ ਸੀਗਾ। ਤੇ ਇਹ ਹੈ ਹਾਲੈਂਡ, ਗਿਲਕ੍ਰਿਸਟ ਔਰ ਗਿਲਕ੍ਰਾਈਸਟ ਔਰ ਗੈਟਲ, ਕਾਨੂੰਨ ਦੇ ਵਰਗੀਕਰਨ ਨਾਲ ਸੰਬੰਧਿਤ ਵਿਚਾਰਕ ਨੇ। ਨਿਆਂ ਨੂੰ ਅੰਗਰੇਜ਼ੀ ਰੋਮਨ ਵਿੱਚ ਕੀ ਕਿਹਾ ਜਾਂਦਾ ਹੈ? ਤੇ ਨਿਆਂ ਨੂੰ ਜਸਟਿਸ ਕਿਹਾ ਜਾਂਦਾ ਹੈ ਅੰਗਰੇਜ਼ੀ ਰੋਮਨ ਦੇ ਵਿੱਚ। ਇਹ ਦੇਖ ਲਓ, ਜਸਟਿਸ, JUSTICE, justice. ਕੀ ਨਿਆਂ ਦੀਆਂ ਵੀ ਕਿਸਮਾਂ ਹੁੰਦੀਆਂ ਹਨ? ਇਹ ਕਿੰਨੀਆਂ ਹੋ ਸਕਦੀਆਂ ਹਨ? ਤੇ ਨਿਆਂ ਦੀਆਂ ਵੀ ਕਿਸਮਾਂ ਹੁੰਦੀਆਂ ਹਨ: ਵਿਧੀਗਤ ਨਿਆਂ, ਵਿਸਤ੍ਰਿਤ ਨਿਆਂ, ਬਦਲਾ ਲੈਣ ਵਾਲਾ ਨਿਆਂ ਤੇ ਪੁਨਰ ਸਥਾਪਤੀ ਨਿਆਂ। 1, 2, 3 ਤੇ 4 ਤਰ੍ਹਾਂ ਦੇ। ਖਾਲੀ ਥਾਵਾਂ ਭਰ ਕੇ ਵਾਕ ਪੂਰਾ ਕਰੋ। ਤੇ ਨਿਆਂ ਦਾ ਮੁੱਖ ਕਾਰਜ ਵਿਅਕਤੀ ਦੇ ਸਮਾਜ ਦੇ ਰਿਸ਼ਤੇ ਨੂੰ ਵਧੀਆ ਬਣਾਉਣਾ ਹੁੰਦਾ ਹੈ। ਇੱਥੇ ਵਰਡ ਖੁਸ਼ਨੁਮਾ ਹੈ, ਤੁਸੀਂ ਖੁਸ਼ਨੁਮਾ ਵੀ ਲਿਖ ਸਕਦੇ ਹੋ, ਵਧੀਆ ਵੀ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਰਿਪਬਲਿਕ ਯੂਨਾਨੀ ਵਿਚਾਰਕ ਦੀ ਰਚਨਾ ਹੈ। ਤੇ ਜਿਹੜੇ ਰਿਪਬਲਿਕ ਕਿਤਾਬ ਹੈ, ਇਹ ਪਲੈਟੋ ਦੀ ਰਚਨਾ ਹੈ। ਪਲੈਟੋ ਜਿਹੜੇ ਕਿ ਅਰਿਸਟੋਟਲ ਦੇ ਗੁਰੂ, ਅਰਿਸਟੋਟਲ ਜਿਹੜੇ ਕਿ ਪੋਲੀਟੀਕਲ ਸਾਇੰਸ ਦੇ ਪਿਤਾਮਾ ਹਨ। ਤੇ ਅਰਿਸਟੋਟਲ ਯਾਨੀ ਅਰਸਤੂ ਦੀ ਰਚਨਾ ਹੈ ਪੋਲਿਟਿਕਸ, ਜਿਸ ਦੇ ਵਿੱਚ ਉਹਨਾਂ ਨੇ ਨਗਰ ਰਾਜ ਦੀ ਸਥਾਪਨਾ ਕੀਤੀ ਹੈ, ਜਿਸ ਦੇ ਵਿੱਚ ਸ਼ਬਦ ਪੋਲਿਸ ਵੀ ਆਉਂਦਾ ਹੈ, ਜਿਸ ਦਾ ਮਤਲਬ ਹੁੰਦਾ ਨਗਰ ਰਾਜ। ਕਾਨੂੰਨ ਦੇ ਸਮਾਜਿਕ ਸੋਮੇ ਰੀਤੀ ਰਿਵਾਜ ਤੇ ਰਸਮਾਂ ਹੋ ਸਕਦੇ ਹਨ। ਠੀਕ ਹੈ, ਤੇ ਤੁਸੀਂ ਖਾਲੀ ਥਾਵਾਂ ਤੇ ਰੀਤੀ ਰਿਵਾਜ ਤੇ ਰਸਮਾਂ ਭਰਨੀਆਂ ਹਨ। ਸ਼ਬਦ ਜਸਟਿਸ ਵਿੱਚ ਜਸ ਅਸਲ ਵਿੱਚ ਲਾਤੀਨੀ ਭਾਸ਼ਾ ਦਾ ਸ਼ਬਦ ਹੈ। ਜਸਟਿਸ ਦੇ ਵਿੱਚ ਜਸ ਜਿਹੜਾ ਹੈ, ਲਾਤੀਨੀ ਭਾਸ਼ਾ ਦਾ ਸ਼ਬਦ ਹੈ, ਯਾਦ ਰੱਖਣਾ ਤੁਸੀਂ।
ਅਗਲਾ ਪ੍ਰਸ਼ਨ ਹੈ, ਜਾਤੀਵਾਦ ਅਤੇ ਸਮਾਜਿਕ ਨਿਆਂ ਦੇ ਸੰਬੰਧ ਬਾਰੇ ਲਿਖੋ। ਜਾਤੀਵਾਦ ਅਤੇ ਸਮਾਜਿਕ ਨਿਆਂ ਦਾ ਗੂੜ੍ਹਾ ਸੰਬੰਧ ਹੈ। ਜਦੋਂ ਜਾਤ ਪਾਤ ਦੇ ਆਧਾਰ ਤੇ ਵਿਤਕਰਾ ਕੀਤਾ ਜਾਂਦਾ ਹੈ ਜਾਂ ਭੇਦਭਾਵ ਵਾਲੀਆਂ ਪ੍ਰਣਾਲੀਆਂ ਲਾਗੂ ਹੁੰਦੀਆਂ ਹਨ, ਤਾਂ ਉੱਥੇ ਸਮਾਜਿਕ ਨਿਆਂ ਨਹੀਂ ਹੋ ਸਕਦਾ ਹੈ। ਸਮਾਜਿਕ ਨਿਆਂ ਤਾਂ ਹੀ ਸੰਭਵ ਹੈ ਜਦੋਂ ਜਾਤ, ਰੰਗ, ਨਸਲ, ਲਿੰਗ ਦੇ ਆਧਾਰ ਤੇ ਕੋਈ ਵੀ ਭੇਦਭਾਵ, ਵਿਤਕਰਾ ਨਹੀਂ ਕੀਤਾ ਜਾਂਦਾ। ਇਸ ਕਰਕੇ ਭਾਰਤ ਵਿੱਚ ਅਸੀਂ ਦੇਖਦੇ ਹਾਂ ਕਿ ਜਾਤ ਦੇ ਆਧਾਰ ਤੇ ਨਿਆਂ ਦੀ ਗਲਤ ਧਾਰਨਾਵਾਂ ਪ੍ਰਚਲਿਤ ਹਨ। ਠੀਕ ਹੈ, ਤੇ ਜਾਤੀਵਾਦ ਤੇ ਸਮਾਜਿਕ ਨਿਆਂ ਦੇ ਵਿੱਚ ਬੜਾ ਗੂੜ੍ਹਾ ਸੰਬੰਧ ਹੈ। ਜਦੋਂ ਤੱਕ ਜਾਤੀਵਾਦ ਖਤਮ ਨਹੀਂ ਹੋਏਗਾ, ਉਦੋਂ ਤੱਕ ਪੂਰਨ ਰੂਪ ਦੇ ਵਿੱਚ ਸਮਾਜਿਕ ਨਿਆਂ ਦੀ ਪ੍ਰਾਪਤੀ ਵੀ ਨਹੀਂ ਹੋਏਗੀ। ਅਗਲੇ ਪ੍ਰਸ਼ਨ ਦੇ ਵੱਲ ਚੱਲਦੇ ਹਾਂ। ਕਾਨੂੰਨੀ ਨਿਆਂ ਤੋਂ ਕੀ ਭਾਵ ਹੈ? ਕਾਨੂੰਨੀ ਨਿਆਂ ਤੋਂ ਭਾਵ ਹੈ ਕਾਨੂੰਨ, ਕਾਨੂੰਨੀ ਪ੍ਰਕਿਰਿਆ ਅਤੇ ਕਾਨੂੰਨੀ ਸੰਸਥਾਵਾਂ ਦੁਆਰਾ ਹਰ ਵਿਅਕਤੀ ਨਾਲ ਸਮਾਨ ਵਿਵਹਾਰ ਕਰਨਾ, ਇੱਕੋ ਜਿਹਾ ਵਿਵਹਾਰ ਕਰਨਾ। ਕਾਨੂੰਨੀ ਨਿਆਂ ਦੇ ਦੋ ਪੱਖ ਹਨ: ਕਾਨੂੰਨ ਬਣਾਉਣ ਅਤੇ ਨਿਰਪੱਖ ਢੰਗ ਨਾਲ ਲਾਗੂ ਕਰਨਾ, ਸਾਰੇ ਨਾਗਰਿਕ ਨੂੰ ਕਾਨੂੰਨ ਸਾਹਮਣੇ ਸਮਾਨ ਸਮਝਣਾ ਸਮਾਨ ਹਨ। ਕਾਨੂੰਨ ਸਾਰਿਆਂ ਨਾਲ ਸਮਾਨ ਵਿਵਹਾਰ ਕਰਦਾ ਹੈ ਅਤੇ ਸਭ ਲਈ ਨਿਆਂ ਦੇਣ ਲਈ ਦੇਸ਼ ਨਿਆਂ ਪ੍ਰਣਾਲੀ ਦਾ ਘੱਟ ਖਰਚੀਲੀ ਤੇ ਮੁਫਤ ਹੋਣਾ, ਭਾਵ ਅਮੀਰ ਅਤੇ ਗਰੀਬ ਸਭ ਦੇ ਲਈ ਸਮਾਨ ਮੌਕੇ ਪ੍ਰਦਾਨ ਕਰਨਾ ਕਾਨੂੰਨ ਦੇ ਸਾਹਮਣੇ, ਇਹ ਕਾਨੂੰਨੀ ਨਿਆਂ ਹੈ। ਠੀਕ ਹੈ ਬੱਚੋ, ਹੁਣ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਅਗਲਾ ਪ੍ਰਸ਼ਨ ਹੈ, ਬਰਾਬਰੀ ਤੇ ਨਿਆਂ ਦੇ ਸੰਬੰਧ ਬਾਰੇ ਨੋਟ ਲਿਖੋ। ਤੇ ਸਮਾਜਿਕ ਅਤੇ ਆਰਥਿਕ ਨਿਆਂ ਦੇ ਬਿਨਾਂ ਰਾਜਨੀਤਿਕ ਤੇ ਕਾਨੂੰਨ ਹੀ ਨਿਆਂ ਸੰਭਵ ਨਹੀਂ ਹਨ। ਸਮਾਜਿਕ ਤੇ ਆਰਥਿਕ ਨਿਆਂ ਤੋਂ ਬਿਨਾਂ ਰਾਜਨੀਤੀ ਅਤੇ ਕਾਨੂੰਨ ਦੇ ਨਾਲ ਜੇ ਕਹੀਏ ਤਾਂ ਅਸਲ ਵਿੱਚ ਨਿਆਂ ਸੰਭਵ ਨਹੀਂ ਹੁੰਦਾ ਹੈ, ਕਿਉਂਕਿ ਗਰੀਬ ਅਤੇ ਸਮਾਜਿਕ ਵਿਤਕਰਾ ਜਿਹੜਾ ਸਾਡੇ ਦੇਸ਼ ਦੇ ਵਿੱਚ ਹੈ, ਰਾਜਨੀਤਿਕ ਕਾਨੂੰਨ ਨਿਆਂ ਨੂੰ ਅਯੋਗ ਬਣਾ ਦਿੰਦੇ ਹਨ ਅਤੇ ਦਬੇ ਕੁਚਲੇ ਗਰੀਬ ਵਿਅਕਤੀ ਲਈ ਰਾਜਨੀਤਿਕ ਪ੍ਰਕਿਰਿਆਵਾਂ ਅਤੇ ਅਦਾਲਤਾਂ ਵਿੱਚ ਕੇਸ ਲੜਨੇ ਮੁਸ਼ਕਲ ਹੋ ਜਾਂਦੇ ਹਨ। ਇਸ ਦੇ ਉਲਟ ਬਿਨਾਂ ਕਾਨੂੰਨੀ ਅਤੇ ਰਾਜਨੀਤਿਕ ਅਧਿਕਾਰ ਦੇ ਕੋਈ ਵੀ ਵਿਅਕਤੀ ਸਮਾਜਿਕ ਅਤੇ ਆਰਥਿਕ ਤੌਰ ਤੇ ਵੀ ਸੁਰੱਖਿਅਤ ਨਹੀਂ ਹੋ ਸਕਦਾ। ਇਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਬਰਾਬਰੀ ਤੇ ਨਿਆਂ ਦੇ ਸੰਬੰਧ ਕਿਸ ਤਰ੍ਹਾਂ ਹਨ ਕਿ ਸਮਾਜਿਕ ਨਿਆਂ ਜਦੋਂ ਤੱਕ ਨਹੀਂ ਪ੍ਰਾਪਤ ਹੋਏਗਾ ਤੇ ਬਰਾਬਰੀ ਵੀ ਨਹੀਂ ਹੋਏਗੀ, ਤੇ ਜੇ ਬਰਾਬਰੀ ਨਹੀਂ ਹੋਏਗੀ ਤਾਂ ਲੋਕਾਂ ਨੂੰ ਨਿਆਂ ਵੀ ਪ੍ਰਾਪਤ ਨਹੀਂ ਹੋਏਗਾ। ਅਗਲਾ ਪ੍ਰਸ਼ਨ ਹੈ, ਸੁਤੰਤਰਤਾ ਅਤੇ ਅਧਿਕਾਰ ਦਾ ਨਿਆਂ ਨਾਲ ਕੀ ਸੰਬੰਧ ਹੈ?
ਤੇ ਬਿਨਾਂ ਕਾਨੂੰਨੀ ਅਤੇ ਰਾਜਨੀਤਿਕ ਅਧਿਕਾਰ ਤੇ ਕੋਈ ਵੀ ਵਿਅਕਤੀ ਸਮਾਜਿਕ ਅਤੇ ਆਰਥਿਕ ਤੌਰ ਤੇ ਸੁਰੱਖਿਅਤ ਨਹੀਂ ਹੋ ਸਕਦਾ ਹੈ, ਨਾ ਹੀ ਸੁਤੰਤਰ ਹੋ ਸਕਦਾ ਹੈ। ਯਾਦ ਰੱਖਣਾ ਕਿ ਦਬੇ ਕੁਚਲੇ ਤੇ ਗਰੀਬ ਵਿਅਕਤੀ ਲਈ ਰਾਜਨੀਤਿਕ ਪ੍ਰਕਿਰਿਆਵਾਂ ਅਤੇ ਅਦਾਲਤਾਂ ਵਿੱਚ ਕੇਸ ਲੜਨੇ ਮੁਸ਼ਕਿਲ ਗੱਲ ਹੈ। ਨਿਆਂ ਲਈ ਸਮਾਜ ਵਿੱਚ ਵਿਅਕਤੀ ਦੇ ਅਧਿਕਾਰ ਅਤੇ ਸੁਤੰਤਰਤਾ ਦੇ ਢੰਗ ਹੋਣੇ ਚਾਹੀਦੇ। ਸੁਤੰਤਰ ਵਿਅਕਤੀ ਹੀ ਇਹਨਾਂ ਚੀਜ਼ਾਂ ਲਈ ਅੱਗੇ ਗੱਲ ਕਰ ਸਕਦਾ ਹੈ। ਇਸ ਦੇ ਨਾਲ ਨਾਲ ਆਰਥਿਕ ਤੌਰ 'ਤੇ ਅਤੇ ਸਮਾਜਿਕ ਤੌਰ 'ਤੇ ਸੁਤੰਤਰ ਵਿਅਕਤੀ ਹੀ, ਬਿਨਾਂ ਕਿਸੇ ਭੇਦਭਾਵ ਤੋਂ ਰਹਿਣ ਵਾਲਾ ਵਿਅਕਤੀ ਹੀ ਉਹ ਆਪਣੀ ਲੜਾਈ ਨਿਆਂ ਲਈ, ਆਪਣੇ ਅਧਿਕਾਰਾਂ ਲਈ ਲੜ ਸਕਦਾ ਹੈ। ਤੇ ਸੁਤੰਤਰਤਾ ਤੇ ਅਧਿਕਾਰ, ਇਹ ਦੋਨਾਂ ਦਾ ਸੰਬੰਧ ਨਿਆਂ ਨਾਲ ਹੈ। ਜਿਹੜਾ ਵਿਅਕਤੀ ਸੁਤੰਤਰ ਹੈ, ਉਸ ਨਹੀਂ ਹੈ, ਉਸ ਨੂੰ ਵੀ ਨਿਆਂ ਨਹੀਂ ਮਿਲ ਸਕਦਾ, ਕਿਉਂਕਿ ਉਸ ਦਾ ਕੋਈ ਅਧਿਕਾਰ ਨਹੀਂ ਹੈਗਾ। ਜਿਸ ਦਾ ਕੋਈ ਅਧਿਕਾਰ ਨਹੀਂ ਹੈਗਾ, ਉਸ ਨੂੰ ਕੋਈ ਅਧਿਕਾਰ ਨਿਆਂ ਪ੍ਰਾਪਤ ਨਹੀਂ ਹੋ ਸਕਦਾ। ਤੇ ਇਸ ਪ੍ਰਕਾਰ ਇਹ ਸਨ ਇਸ ਪ੍ਰਸ਼ਨ, ਇਸ ਚੈਪਟਰ ਦੇ ਵਿੱਚੋਂ ਇੰਪੋਰਟੈਂਟ ਕੁਐਸਚਨ। ਮਿਲਦੇ ਅਗਲੇ ਵੀਡੀਓ 'ਚ। Till then, take care, bye bye, thank you.